ਕੋਲੇ ਸੋਹਣੇ ਰਪਾ ਹੈ ਭਗਵਾਨ ਵਾਲਮੀਕ ਮਹਾਰਾਜ ਜੀ ਜੈ ਮੈਂ ਲक्की ਵੈਜੀ ਪੰਜਾਬ ਪ੍ਰਧਾਨ ਭਗਵਾਨ ਵਾਲਮੀਕੀ ਵੀਰ ਸਨ ਮੇਰੇ ਨਾਲ ਬਾਬਾ ਸਨਿਨਾਥ ਜੀ ਮਸਲੇ ਕਾਫੀ ਜਿਹੜੇ ਸਮੇ ਤੋਂ ਜਿਹੜੇ ਪੈਂਡਿੰਗ ਸੀਗੇ ਪਿਛਲੇ 6 ਤੋਂ 7 ਮਹੀਨਿਆਂ ਤੋਂ ਜਿਹੜੇ ਪੈਂਡਿੰਗ ਮਸਲੇ ਸੀਗੇ ਉਹਨਾਂ ਦੇ ਵਿੱਚੋਂ ਕੋਈ ਪੁਲਿਸ ਪ੍ਰਸ਼ਾਸਨ ਦੇ ਨਾਲ ਸੰਬੰਧਿਤ ਆ ਔਰ ਕੁਝ ਜਿਹੜੇ ਆ ਸਿਵਲ ਪ੍ਰਸ਼ਾਸਨ ਦੇ ਨਾਲ ਸੰਬੰਧਿਤ ਆ ਜਿਨ੍ਹਾਂ ਦਾ ਇਹ ਬਾਰ ਬਾਰ ਮੰਗ ਪੱਤਰ ਦੇਣ ਤੇ باوجود ਕੁਝ ਅਧਿਕਾਰੀਆਂ ਵੱਲੋਂ ਆਸ਼ਵਾਸਨ ਦਿੱਤਾ ਜਾਂਦਾ ਵਾ ਪਰ ਕਿਸੇ ਵੀ ਤਰੀਕੇ ਦਾ ਕੋਈ ਵੀ ਮਸਲਾ ਜਿਹੜਾ ਹੱਲ ਨਹੀਂ ਹੋ ਰਿਹਾ ਸੀਗਾ ਸੋ ਉਸੇ ਰੋਸ਼ਵਜੋ ਜਿਹੜਾ ਵਾ ਅੱਜ ਪੀੜਤ ਪਰਿਵਾਰਾਂ ਵੱਲੋਂ ਜਿਹੜਾ ਵਾ ਇੱਕ ਸਮੂਹ ਸੀ ਜਿਹੜੀ ਭੁਖੜਤਾਲ ਤੋਰ ਦੇ ਬੈਠੇ ਜਾ ਗਿਆ ਵਾ ਔਰ ਅਣ ਮੱਥੇ ਸਮੇ ਲਈ ਭੁਖੜਤਾਲ ਆ ਜਿੰਨਾ ਚੱਕਰ ਵੀ ਸਾਡਾ ਮਸਲੇ ਹੱਲ ਨਹੀਂ ਹੁੰਦੇ ਔਰ ਜਿਹੜੇ ਐਸਸੀ ਐਸਟੀ ਦੇ ਮਸਲੇ ਆ ਉਹਨਾਂ ਦੀ ਐਫਆਈਆਰ ਪ੍ਰਸ਼ਾਸਨ ਸਾਨੂੰ ਨਹੀਂ ਦਿੰਦਾ ਕਿਉਂਕਿ ਮਿੱਠੀਆਂ ਗੋਲੀਆਂ ਹੀ ਪ੍ਰਸ਼ਾਸਨ ਦੀਆਂ ਬਹੁਤ ਜ਼ਿਆਦਾ ਖਾ ਲ ਚੁੱਕੇ ਆ ਔਰ ਹੁਣ ਜਿਹੜਾ ਵਾਅਦੇ ਦਿਨਾਂ ਚਿਰ ਪ੍ਰਸ਼ਾਸਨ ਹਾਨੂੰ ਐਫ ਆਈ ਆਰ ਦੀ ਕਾਪੀਆਂ ਨਹੀਂ ਦਿੰਦਾ ਉਹਨਾਂ ਚਿਰ ਜਿਹੜੀ ਪੁਖੜ ਹਦਾਲੇ ਜਾਰੀ ਰਵੇਗੀ ਕਿੰਨੇ ਮਸਲੇ ਆ ਜੀ ਟੋਟਲ 6 ਮਸਲੇ ਆ ਜੀ ਕਿੰਨੇ ਪਰਿਵਾਰ ਇੱਥੇ ਤੇ ਮੇਨ ਮੁੱਦਾ ਕੀ ਹੈ ਦੱਸੋ ਮੇਨ ਮੁੱਦੇ ਜਿਹੜੇ ਐਸ ਐਸ ਸੀ ਦੇ ਨਾਲ ਸੰਬੰਧਿਤ ਆ ਕਿਉਂਕਿ ਪਿਛੇ ਮੀਡੀਆ ਦੇ ਵਿੱਚ ਵੀ ਕਾਫੀ ਮਸਲਾ ਹਾਈਲਾਈਟ ਹੋਇਆ ਵਾ ਇੱਕ ਜੇਠੂਵਾਲਦੋ ਵਿੱਚ ਆਪਣਾ ਵੀਰ ਸੀ ਕਮਲਜੀਤ ਉਹਨੂੰ ਜਿਹੜਾ ਵਾ ਜ਼ਮੀਦਾਰਾਂ ਵੱਲੋਂ ਜਿਹੜਾ ਕਰੰਟ ਲਗਾਇਆ ਗਿਆ ਕਟ ਮਾਰਕ ਕੀਤੀ ਗਈ ਆ ਔਰ ਉਹ ਤੋਂ ਬਾਅਦ ਵੀ ਉਹ ਨਹੀਂ ਟਲਦੇ ਨਹੀਂ ਪਏ ਘਰ ਆ ਕੇ ਕਦੀ ਉਹਨਾਂ ਦੀ ਮਿਸਿਸ ਨੂੰ ਧਮਕੀਆਂ ਲਾ ਰਹੇ ਆ ਉਹ ਕੱਲ ਹੋਰੇ ਹਸਬੰਦ ਨੂੰ ਕਮਲਜੀਤ ਨੂੰ ਜਿਹੜੀ ਉਹਨਾਂ ਨੂੰ ਧਮਕੀਆਂ ਲਾਈਆਂ ਵਾ ਪ੍ਰਸ਼ਾਸਨ ਵੱਲੋਂ ਜਿਹੜਾ ਵਾ ਕਾਰਵਾਈ ਦੇ ਦੇ ਨਾਲ ਸਿਰਫ ਜਿਹੜਾ ਵਾ ਜ਼ੀਰੋ ਰਿਜ਼ਲਟ ਹੀ ਨਿਕਲ ਕੇ ਆ ਰਿਹਾ ਵਾ ਪਿਛਲੇ ਦਿਨੋਂ ਡੀਸੀ ਨੂੰ ਵੀ ਮੰਗ ਕਰਤਾ ਦਿੱਤਾ ਗਿਆ ਉਹਦੇ ਵੱਲ ਕਾਰਵਾਈ ਨਹੀਂ ਕੋਈ ਬਿਲਕੁਲ ਜੀ ਮੈਂ ਉਹ ਹੀ ਤੁਹਾਨੂੰ ਦੱਸ ਰਿਹਾ ਜੀ ਕਿ ਵੀ 6 ਮਹੀਨੇ ਤੋਂ ਲਗਾਤਾਰ ਮੰਗ ਪੱਤਰ ਜਾ ਰਹੇ ਆ ਔਰ ਆਸ਼ਵਾਸਨ ਹੀ ਮਿਲਦਾ ਪਿਆ ਵਾ ਔਰ ਇੱਕ ਮਸਲਾ ਜਿਹਾ ਸੀਗਾ ਜਿਹੜਾ ਕਿ ਗੁਰਫਤ ਦੇ ਨਾਮ ਦਾ ਜਿਹੜਾ ਮੁੰਡਾ ਸੀਗਾ 4 ਸਾਲ ਦਾ ਉਹਤੇ ਜਿਹੜੀ ਛੱਤ ਪਾਲਿਆ ਨੀ ਛੱਤ ਡਿੱਗ ਪਈ ਔਰਤੇ ਵੀ ਜਿਹੜਾ ਵਾ ਪ੍ਰਸ਼ਾਸਨ ਵੱਲੋਂ ਮੁਆਵਜ਼ੇ ਦੇ ਨਾਂ ਤੇ 1 ਰੁਪਿਆ ਨੀ ਜਿਹੜੀ ਪ੍ਰਵਾਪੀ ਜਿਹੜੀ ਮਾਲੀ ਸਹਾਇਤਾ ਨਹੀਂ ਕੀਤੀ ਗਈ ਔਰ ਮਸਲੇ ਐਸੇ ਐਸੇ ਗੰਭੀਰ ਹੈਗੇ ਆ ਕੁਝ ਧਾਰਮਿਕ ਮਸਲੇ ਆ ਕੁਝ ਸਮਾਜੀ ਕਾ ਔਰ ਕੁਝ ਸਾਡੇ ਐਸਸੀਐਸਟੀ ਨਾਲ ਸੰਬੰਧਤ ਆ ਧਾਰਮਿਕ ਮਿਸ਼ੇ ਦੇ ਵਿੱਚ ਜਿਹੜਾ ਇੱਕ ਮਜੀਠੇ ਹਲਕੇ ਦੇ ਵਿੱਚ ਵਿਲੀਅਮ ਮਸੀਹ ਤੇ ਵਿਜੇ ਮਸੀਹ ਵੱਲੋਂ ਜਿਹੜਾ ਸਾਡਾ ਵਰਕਰ ਆ ਰਾਜਨ ਸਿੰਘ ਪੋਰੀ ਜਿਹੜੀ ਮਾਲਾ ਦੀ ਟੋੜੀ ਗਈ ਸੀਗੀ ਪਰ ਉਤੋਂ ਦਾ ਜਿਹੜਾ ਏਐਸਆਈ ਆ ਹਰਜਿੰਦਰ ਸਿੰਘ ਉਹਨੇ ਜਿਹੜੀ ਆ ਦੂਜੀ ਪਾਰਟੀ ਦੇ ਨਾਲ ਮਿਲੀ ਭੁਗਤ ਕਰਕੇ ਜਿਹੜੀ ਦਰਖਾਸਤ ਆ ਦਰਖਾਸਤ ਉਹ ਜਿਹੜੇ ਦਾਖਲ ਅੱਤਰ ਕਰਤਾ ਬਗੈਰ ਮਦਈ ਦੀ ਜਿਹੜੀ ਆ ਉਹ ਬਿਆਨ ਕੀਤੇ ਕਿਉਂਕਿ ਪਿਛੇ ਬੀਤੇ ਦਿਨੀ ਜਿਹੜਾ ਇੱਕ ਖਬਰ ਵੀ ਚੱਲੀ ਹੈ ਕਿ ਹਾਈ ਕੋਰਟ ਵੱਲੋਂ ਪੰਜਾਬ ਸਰਕਾਰ ਆਪਣਾ ਪੰਜਾਬ ਪੁਲਿਸ ਨੂੰ ਜਿਹੜੀ ਫਟਕਾਰ ਲਗਾਈ ਗਈ ਸੀ ਕਿ ਜਿਹੜੀ ਦੀ ਦਰਖਾਸਤਾਂ ਜਿਹੜੀ ਕਾਫੀ ਸਮੇਂ ਤੋਂ ਪੈਂਡਿੰਗ ਸੀਗੀਆਂ ਔਰ ਉਸ ਦਰਖਾਸਤਾਂ ਨੂੰ ਜਿਹੜਾ ਹੱਲ ਕਰਨ ਦੇ ਉਹਦੇ ਵਿੱਚ ਜਲਦਬਾਜ਼ੀ ਦੇ ਵਿੱਚ ਜਿਹੜਾ ਮਦਈ ਪਾਰਟੀ ਨੂੰ ਤਾਂ ਨਿਆ ਮਿਲਦਾ ਨਹੀਂ ਪਿਆ ਔਰ ਮੁਜਰੇ ਪਾਰਟੀ ਨੂੰ ਜਿਹੜਾ ਹੋਰ ਆਫਾਇਦਾ ਜਰੂਰ ਮਿਲਦਾ ਪਿਆ ਵਾ ਮੈਂ ਉਹੀ ਗੱਲ ਕਰ ਰਿਹਾ ਜੀ ਕਿ ਵੀ ਕਿਤੇ ਨਾ ਕਿਤੇ ਪੋਲਿਟੀਕਲ ਪ੍ਰੈਸ਼ਰ ਹੁੰਦਾ ਵਾ ਜਾਂ ਪੁਲਿਸ ਨਾ ਕਿਸੇ ਤਰੀਕੇ ਦੀ ਸਾਡਗੜ ਕਰ ਲਿੱਤੀ ਜਾਂਦੀ ਆ ਔਰ ਜਿਹੜੇ ਕਰਕੇ ਜਿਹੜੇ ਦੋਸ਼ੀਆਂ ਦੇ ਹੌਸਲੇ ਜਿਹੜੇ ਬਹੁਤ ਜ਼ਿਆਦਾ ਬੁਲੰਦ ਹੋ ਚੁੱਕੇ ਆ ਕਿਉਂਕਿ ਇਹ ਜੈਠੂ ਵਾਲ ਵਾਲੇ ਮਸਲੇ ਦੇ ਵਿੱਚ ਵੀ ਅ ਅਸੀਂ ਜਥੇਬੰਦੀ ਵੱਲੋਂ ਆਪ ਗਏ ਆ ਔਰ ਮੁੰਡੇ ਨੂੰ ਲੈ ਕੇ ਆਏ ਆ ਤਾਂ ਫੇਰ ਉਹਦਾ ਮੈਡੀਕਲ ਹੋਇਆ ਵਾ ਨਹੀਂ ਤੇ ਉਹਦਾ ਮੈਡੀਕਲ ਵੀ ਨਹੀਂ ਸੀ ਹੋਣ ਦੇ ਰਹੇ ਜੱਟ ਉਹਨਾਂ ਨੇ ਘਰ ਨੂੰ ਕੇਰਾਬੰਦੀ ਕੀਤੀ ਇਹਨੂੰ ਜਾਣ ਨਹੀਂ ਸੀ ਦੇ ਦੇ ਔਰ ਉਸ ਤੋਂ ਬਾਅਦ ਜਦੋਂ ਕੰਪਲੇਂਟ ਗਈ ਆ ਕਿ 4 ਤੋਂ 5 ਦਿਨਾਂ ਬਾਅਦ ਉਹਨਾਂ ਨੇ ਮੋਟਰਸਾਈਕਲ ਚੋਰੀ ਦੀ ਲਈ ਕੰਪਲੇਂਟ ਪਾਤੀ ਐ ਐਸਐਚਓ ਨੂੰ ਹੀ ਕੰਸੀਡਰ ਕਰੀ ਜਾ ਰਿਹਾ ਵਾ ਜਦ ਕਿ ਮੈਂ মিডিਆ ਸਾਹਮਣੇ ਦਾਅਵੇ ਨਾ ਕਹਿਣਾ ਮੈਂ ਕਿ ਜੇ ਸਾਡੇ ਬੰਦੇ ਦੇ ਕਿਤੇ ਵੀ ਚੋਰੀ ਦਾ ਪਰਚਾਦਰ ਚ ਹੁੰਦਾ ਵਾ ਤੇ ਫਿਰ ਅਸੀਂ ਇਸ ਈ ਨੂੰ ਖਤਮ ਕਰ ਦਾਂਗੇ ਤੁਸੀਂ ਹੁਣ ਸਿਲੀਰ ਜੇ ਬੈਠੇ ਕੋਈ ਅਧਿਕਾਰੀ ਆਇਆ ਤੁਹਾਡੇ ਕੋਲ ਹਜ ਅ ਅਦਕਰੀ ਹੁਣ ਆਣ ਵੀ ਕਿਸੇ ਮੂੰਹ ਨਾ ਕੇ ਵੀ ਆਸ਼ਵਾਸਨ ਨਹੀਂ ਦੇਈ ਜਾ ਰਹੇ ਆ ਕੰਮ ਤੇ ਕੋਈ ਵੀ ਨਹੀਂ ਹੱਡਾ ਹੋ ਰਿਹਾ ਔਰ ਮਾਲਾ ਟੁੱਟੀ ਹੈ ਕੋਈ ਮਾੜਾ ਮੋਟਾ ਮਸਲਾ ਤੇ ਹੈਗਾ ਨਹੀਂ ਆ ਜੀ ਕਿ ਵੀ ਇੱਕ ਭਗਵਾਨ ਵਾਲਮੀਕੀ ਮਹਾਰਾ ਜੀ ਨੇ ਮਾਲਾ ਪਾਈ ਸੀਗੀ ਮਾਲਾ ਵੀ ਤੋੜ ਦਿੱਤੀ ਔਰ ਦਰਖਾਸਤਾਂ ਜਿਹੜੀਆਂ ਆਵਾ ਫੜਾਫੜ ਨਿਪਟਾਰਾ ਕਰਨ ਲਈ ਜਿਹੜਾ ਵਾ ਕਿ ਉਹ ਕੀ ਕਾਰਨ ਕੀ ਜਦ ਆਹਸੀ ਭੇਚਾਰੇ ਨੂੰ ਆਪਾਂ ਹਿਸਾਬ ਲੈਣ ਲਈ ਅਖਰੀ ਸੜਕਾਂ ਨਾਲ ਤਰਨਾ ਪੈਂਦਾ ਤੇ ਪ੍ਰਸ਼ਾਸਕ ਇਹਨਾਂ ਵੀ ਜਾਨ ਪੁੱਝ ਕੇ ਸਹਤ ਕਰਦੇ ਇਹ ਜਾਣ ਬੁਝ ਕੇ ਨਹੀਂ ਆ ਦੇਖੋ ਕਿਤੇ ਨਾ ਕਿਤੇ ਜੇ ਆਪਾਂ ਵੀ ਕਹੀਏ ਕਿ ਵੀ ਸਾਡੇ ਸਮਾਜ ਵਿੱਚ ਇੱਕ ਤਾਂ ਨਹੀਂ ਜਿਹੜਾ ਮੇਨ ਜਿਹੜਾ ਕਾਰਨ ਹੈਗਾ ਵਾ ਔਰ ਦੂਸਰਾ ਵਾ ਕਿ ਜਿਹੜਾ ਇਹ ਲੜਕਾ ਵਾ ਇਹ ਕਿਸਾਨੀ ਅੰਦੋਲਨ ਦੇ ਵਿੱਚ ਜਾ ਕੇ ਉਹਨਾਂ ਦੀ ਦਿਹਾੜੀ ਕਰਦਾ ਪਿਆ ਸੀ ਜਦੋਂ ਦਿਹਾੜੀ ਮੰਗੀ ਤੇ ਫੇਰ ਉਹਨਾਂ ਨੇ ਕੀਤਾ ਹੁਣ ਪੋਲਿਟਿਕਲ ਪ੍ਰੈਸ਼ਰ ਆ ਵਾ ਸਾਡਾ ਸਮਾਜ ਜਿਹੜਾ ਵਾ ਪਿਛੜਿਆ ਹੋਇਆ ਪਿਆ ਵਾ ਪੈਸੇ ਵੱਲੋਂ ਵੀ ਕਹਿ ਲਓ ਪੜ੍ਹਾਈ ਵੱਲੋਂ ਵੀ ਜਾਣਕਾਰੀ ਦੀ ਕਮੀ ਹੋਣ ਕਰਕੇ ਜਿਹੜਾ ਇਹ ਸਮਾਜ ਨਾਲ ਸਾਡੇ ਨਾਲ ਇਹ ਸਾਰੇ ਤੱਕੇ ਵਦੀਕੇ ਹੋ ਰਹੇ ਆ ਸੋ ਹੋਰੇ ਕਰਕੇ ਹੀ ਜਿੱਥੇ ਬੰਨੀਆਂ ਜਿਹੜੀਆਂ ਵਾ ਖੜੀਆਂ ਵਾ ਲੱਗੀ ਜੀ ਇਹ ਨਾ ਪ੍ਰਦਰਸ਼ਨ ਕਿ ਇਹ ਅਣਮਿੱਥੇ ਸਮੇਂ ਲਈ ਚੱਲੇਗਾ ਕਿਉਂਕਿ ਹੁਣ ਅਸੀਂ ਬਾਰ-ਬਾਰ ਇੱਕੋ ਹੀ ਗੱਲ ਕਰ ਰਹੇ ਹਾਂ ਕਿ ਵੀ ਇਹ ਸਾਨੂੰ ਆਸ਼ਵਾਸਨ ਨਾ ਦਿੱਤਾ ਜਾਵੇ ਐਫ ਆਈ ਆਰਾਂ ਦੀ ਕਾਪੀਆਂ ਦੇਣਗੇ ਤੇ ਫਿਰ ਜਿਹੜਾ ਵਾ ਤਰਨਾਬਸਨ ਚੁੱਕਿਆ ਜਾਏਗਾ। ਮੁੱਦੇ ਤੁਸੀਂ ਦੱਸਿਆ ਸੀ ਇਹਦੇ ਕਾਪੀ ਨੇ ਮਿਲੇਗੀ ਤੇ ਫਿਰ ਬਿਲਕੁਲ ਜੀ ਠੀਕ ਕਿਉਂਕਿ ਸੁਵਿਧਾ ਹੋ ਚੱਲੇ ਆ ਨਾ ਜੇ 6 ਮਹੀਨਿਆਂ 'ਚ ਇੱਕ ਮਸਲਾ ਵੀ ਸਾਡਾ ਹੱਲ ਕੀਤਾ ਹੁੰਦਾ ਤਾਂ ਫਿਰ ਚਲੋ ਕੋਈ ਵੀ ਤਾਂ ਗੱਲ ਹੁੰਦੀ ਨਾ ਹੁਣ ਲਗਾਤਾਰ ਤੇ ਕੋਈ ਵੀ ਮਸਲਾ ਤਾਂ ਸਾਡਾ ਹੱਲ ਹੀ ਨਹੀਂ ਕੀਤਾ ਪ੍ਰਸ਼ਾਸਨ ਨੇ ਹੁਣ ਆ ਪਰਿਵਾਰ ਜਿਹੜਾ ਵਾ ਹਜੇ ਵੀ ਜਿਹੜਾ ਵਾ ਫੁੱਲੇ ਸੰਭਾਂ ਥਲੇ ਰਹਿ ਰਿਹਾ ਠੀਕ ਹੈ ਜੀ ਤੇ ਇਹ ਕਿੱਥੇ ਦਾ ਨਿਆਂ ਹੈਗਾ ਵਾ ਕਿਤੇ ਇੱਕ ਉਹ ਕਿਸਾਨ ਕੋਈ ਵੀ ਉਹਨਾਂ ਦਾ ਜਿਹੜਾ ਬੰਦਾ ਵਾ ਸ਼ਹੀਦ ਹੁੰਦਾ ਵਾ ਤੇ ਉਹ ਮਿੰਟੋ ਮਿੰਟੀ ਜਿਹੜਾ ਮੁਆਵਜ਼ਾ ਲੈ ਲੀ ਜਾਂਦੇ ਤੇ ਫਿਰ ਉਹੀ ਹੈ ਕਿ ਜਿਹੜੀ ਚੱਲਦੀ ਆ ਉਹ ਚਲਾਈ ਜਾਂਦਾ ਵਾ ਤੇ ਜਿਹੜਾ ਮਾੜਾ ਬੰਦਾ ਉਹ ਫੇਸੜ ਕਾਂ ਦੇ ਧੱਕੇ ਖਾਂਦਿਆ ਵਾ ਹੁਣ ਇਹ ਤੇ ਚੀ ਚੀ ਝੂਠੀ ਤੇ ਨਹੀਂ ਨਾ ਹੈਗੀ ਮੰਗੀ ਹੈ ਮਸ਼ਾਹ ਮੰਗਾ ਕੇ ਵੀ ਸਾਰੇ ਦੇ ਜਿਹੜੇ ਮੁੱਦੇ ਜਿਹੜੇ ਹੱਡੇ ਆ ਉਹਨਾਂ ਦੀ ਤੁਰੰਤ ਕਾਰਵਾਈ ਕੀਤੀ ਜਾਵੇ ਔਰ ਦੂਸਰਾ ਦੇਖੋ ਇਹ ਵੀ ਸਰਕਾਰਾਂ ਹਮੇਸ਼ਾ ਸਾਡੇ ਸਮਾਜ ਨਾਲ ਧੱਕਾ ਕਰਦੀਆਂ ਆ ਰਹੀਆਂ ਇੱਕ ਪਾਸੇ ਪ੍ਰਗਟ ਦੀ ਬਸ ਦਾ ਦਿਨ ਚੱਲਦੇ ਪਏ ਆ ਔਰ ਅੱਜ ਸਾਨੂੰ ਇੱਥੇ ਆ ਕੇ ਜਿੱਥੇ ਸਾਰਾ ਸਮਾਜ ਜਿਹੜਾ ਵਾ ਇੱਕ ਖੁਸ਼ੀ ਦੀ ਲਹਿਰ ਆ ਕਿ ਵੀ ਸਾਡਾ ਪ੍ਰਗਟ ਦੀ ਬਸ ਆ ਰਿਹਾ ਵਾ ਔਰ ਸਾਨੂੰ ਸਮਾਜ ਦੇ ਨਾਲ ਜਿਹੜਾ ਵਾ ਉਹ ਸੜਕਾਂ ਤੇ ਬਹਿਣਾ ਪੈ ਰਿਹਾ ਵਾ ਸੰਘਰਸ਼ ਕਰਨਾ ਪੈ ਰਿਹਾ ਵਾ ਕਿਉਂਕਿ ਜੇ ਅੱਜ ਆਪਾਂ ਇੱਥੇ ਨਾ ਬੰਦੇ ਤੇ ਕੱਲ ਜਟਾਣ ਜਿਸ ਨੇ ਉਹਨਾਂ ਨੂੰ ਧਮਕੀਆਂ ਲਾਈਆਂ ਵਾ ਤੇ ਹੋ ਸਕਦਾ ਵਾ ਕਿ ਇੱਕ ਦਿਨ ਦੇ ਵਿੱਚ ਵਿੱਚ ਕੋਈ ਕੋਈ ਕੁਛ ਨਾ ਕੁਛ ਹੋਰ ਨਾ ਵਧੀ ਕੀ ਹੋ ਜਾਣੀ ਸੀ ਤੇ ਫਿਰ ਪ੍ਰਸ਼ਾਸਨ ਨੇ ਸਿਰਫ ਸਿਰਫ ਕਾਗਜ਼ ਕਾਲੇ ਕਰਦੇ ਰਹਿ ਬੰਦੇ ਨੇ ਆਪਣੇ ਜਾਨ ਨੂੰ ਚਲ ਜਾਣਾ ਹੈ ਕਿਉਂਕਿ ਦੇਖੋ ਛੋਟੇ ਛੋਟੇ ਬੱਚੇ ਆਰੇ ਜਦੋਂ ਕਿਸੇ ਨੂੰ ਨਿਆਣ ਨਹੀਂ ਮਿਲਣਾ ਤਾਂ ਫਿਰ ਆ ਜਾ ਕੇ ਉਹਨਾਂ ਸੜਕਾਂ ਤੇ ਉਤਰਨਾ ਹੋਰ ਕੀ ਕਰੇ ਮਾੜਾ ਬੰਦਾ ਕੀ ਕਰ ਸਕਦਾ ਵਾਥੇ ਠੀਕ ਹੈ ਕੋਲੇ 100 ਰੁਪਏ ਭਗਵਾਨ ਭਗਵਨ ਜੀ ਮਹਾਰਾਜ ਜੀ ਸ੍ਰੀ ਸ੍ਰੀ ਅਸੋਤ ਗੁਰੂ ਗਿਆਨनाथ ਮਹਾਰਾਜ ਜੀ ਮੇਰਾ ਨਾਮ ਬਾਬਾ ਸਨਿਨਾਥ ਅੱਜ ਸਾਡੇ ਪ੍ਰਧਾਨ ਲਖੀਬੈ ਜੀ ਤੋਂ ਖੜਤਾਲ ਤੇ ਬੈਠੇ ਨੇ ਅਨੁਸਮੇਂ ਵਾਸਤੇ ਜੋ ਕਿ ਗਰੀਬ ਪਰਿਵਾਰਾਂ ਦੇ ਮਸਲੇ ਬਹੁਤ ਹੀ ਚਿਰ ਤੋਂ ਪ੍ਰਸ਼ਾਸਨ ਇਹ ਤਾਂ ਲਟਕਾਏ ਹੁੰਦੇ ਤਾਂ ਲਟਕਾਏ ਨਹੀਂ ਤਾਂ ਕਿਲੀ ਤੇ ਕਪੜੇ ਟਾਂਕੇ ਬੰਦਾ ਭੁੱਲ ਜਾਂਦਾ ਐ ਹੋ ਜਾ ਗਤੀਰਾ ਪ੍ਰਸ਼ਾਸਨ ਸਾਡੇ ਗਰੀਬ ਪਰਿਵਾਰਾਂ ਨਾਲ ਗਰੀਬਾ ਸਮਾਜ ਨਾਲ ਕਰਦਾ ਪਿਆ ਇੱਕ ਜੇਠੂਵਾਲ ਬਹੁਤ ਹੀ ਗਰੀਬ ਪਰਿਵਾਰ ਜਿਨ੍ਹਾਂ ਨੇ ਜੱਟਾਂ ਵੱਲੋਂ ਨੂੰ ਬਹੁਤ ਕੁੱਟ ਮਾਰ ਕੁੱਟਿਆ ਗਿਆ ਜੇ ਕੋਈ ਵੀ ਕਰਮਚਾਰੀ ਉੱਤੋਂ ਤੱਕ ਵੀ ਉਹਨੂੰ ਧਮਕੀਆਂ ਲਾਈਆ ਗਿਆ ਫੇਵਰੀ ਪ੍ਰਸ਼ਾਸਨ ਇਹ ਚਾਹੁੰਦਾ ਵੀ ਇਹਨਾਂ ਦੀਆਂ ਲਾਸ਼ਾਂ ਕਿਉਂ ਨਹੀਂ ਜਾਂਦੀਆਂ ਹੱਥੋਂ ਪ੍ਰਸ਼ਾਸਨ ਇਹ ਚੀਜ਼ ਦੀ ਵੇਟ ਕਰਨ ਦਿਆ ਬਸ ਵੀ ਇਹਨਾਂ ਦੇ ਲਾਸ਼ਾ ਜਾਨ ਇਹ ਲਾਸ਼ਾ ਲੈ ਕੇ ਜਾਨ ਲਾਸ਼ਾ ਸਰ ਪ੍ਰਸ਼ਾਸਨ ਨੂੰ ਪਤਾ ਨਹੀਂ ਪ੍ਰਸ਼ਾਸਨ ਕੀ ਸੋਚ ਕੇ ਬੈਠਾ ਸਾਡੇ ਸਮਾਜ ਪਰ ਸਾਡੇ ਸਮਾਜ ਨੂੰ ਪ੍ਰਸ਼ਾਸਨ ਕੀੜਾ ਮਕੋੜਾ ਸਮਝਦਾ ਪਿਆ ਨਿਕਨੇ ਕੇ ਬੱਚੇ ਬੈਠੇ ਇਹਨਾਂ ਦੇ ਆਗੇ ਕਹਿ ਨਹੀਂ ਪ੍ਰਸ਼ਾਸਨ ਦੇਖਦਾ ਜੇ ਇਸ ਪਰਿਵਾਰ ਨੂੰ ਕੁਝ ਹੋ ਜੇ ਪੂਰਾ ਜ਼ਿੰਮੇਵਾਰ ਕੌਣ ਹੈ ਪੂਰਾ ਜ਼ਿੰਮੇਵਾਰ ਪ੍ਰਸ਼ਾਸਨ ਪੰਜਾਬ ਸਰਕਾਰ ਹੋਵੇਗੀ ਉੰਗੀ ਇਹਨਾਂ ਨੂੰ ਬਹੁਤ ਹੀ ਜ਼ਿਆਦਾ ਖਤਰਾ ਇੱਥੋਂ ਤੱਕ ਕਿ ਇਹਨਾਂ ਦਾ ਰਹਿਣ ਜੋਗਾ ਮੁਸ਼ਕਲ ਹੋ ਗਿਆ ਹੈ ਕੋਈ ਕੋਈ ਸੀਨੀਅਰ ਬੇਟੇ ਕੋਈ ਅਧਿਕਾਰੀ ਆਇਆ ਸਾਡੇ ਨਾਲ ਦੇਖੋ ਜੀ ਇਸ ਟਾਈਮ ਤੇ ਕੋਈ ਵੀ ਉੱਚ ਅਧਿਕਾਰੀ ਸਾਡੇ ਕੋਲ ਨਹੀਂ ਆਇਆ ਜੀ ਹੁਣ ਮੰਗ ਕੀ ਬੰਦਾ ਮੰਗ ਸਾਡੀ ਇਹੋ ਕਿ ਜਿੰਨੇ ਵੀ ਇੱਥੇ ਗਰੀਬ ਪਰਿਵਾਰ ਬੈਠੇ ਨੇ ਜਿਨ੍ਹਾਂ ਦੀ ਮਸਲੇ ਨੇ ਪੰਜ ਛੇ ਮਸਲੇ ਸਾਡੇ ਅੱਗੇ ਨੇ ਉਹ ਕਾਪੀ ਸਾਨੂੰ ਦਿੱਤੀ ਜਾਵੇ ਉਹ ਹੱਲ ਕਿਤੇ ਜਾਣ ਨਹੀਂ ਤੇ ਅਸੀਂ ਇੱਥੇ ਇੱਥੇ ਹੀ ਬੈਠਾਂਗੇ ਦਿਨ ਰਾਤ ਅਸੀਂ ਪੂਰੀ ਤਿਆਰੀ ਨਾਲ ਆਏ ਜੀ ਬੋਲੇ ਸੋਨਰ ਭਗਵਾਨ ਵਾਲੇ ਜੀ ਮਹਾਰਾਜ ਜੀ